ਹਾਂ, ਅਸੀਂ ਮੇਲੇ 'ਚ ਉੱਠ ਗਏ, ਪੈਗ ਲਾਉਣ ਲੱਗ ਗਏ ਤਖਤੂਪੁਰੇ। ਪਤਾ ਨਹੀਂ ਕਿਵੇਂ ਪੰਗਾ ਲੈ ਲਿਆ ਕੰਜਰ ਦੇ ਨੇ ਹੋਟਲ ਵਾਲੇ ਨਾਲ। ਹਨੇਰੇ ਹੋਏ, ਹੁਣ ਮੇਲੇ ਵਾਲਿਆਂ ਦੀ ਵੀ ਪੀਤੀ ਹੁੰਦੀ ਹੈ ਹੋਟਲ ਵਾਲਿਆਂ ਦੀ। ਬਾਈ ਉਹ ਤਾਂ ਇੱਕ ਵੀ ਨਿਕਲ ਝਾਰਨੀ ਲੈ ਕੇ, ਚਮਟਾ ਲੈ ਕੇ, ਦੋ ਵੀ ਨਿਕਲ, ਤਿੰਨ ਵੀ ਨਿਕਲ, ਅਸੀਂ ਤਾਂ ਚਾਰ ਕ ਜਾਣੇ ਸੀ। ਮਿੰਟੂ ਭੱਜ ਲਿਆ, ਸਾਰੇ ਮਗਰ ਲਾ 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 ਦੂ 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 ਦੂ। ਜਿਹਨੇ ਪੰਗਾ ਲਿਆ ਸੀ ਉਹ ਹੁਣ ਇੱਕ ਪਾਸੇ, ਹੁਣ ਦੋ ਨਿਕਲ ਗਏ ਮਿੰਟੂ ਤੇ ਉਹ, ਇਹ ਬਲਾਸਪੁਰ ਨੂੰ ਪੈ ਗਏ ਸਾਰੇ ਝਾਰਨ ਵਾਲੇ ਇਹਨਾਂ ਮਗਰ। ਹੁਣ ਮਿੰਟੂ ਨੂੰ ਨਾ ਦਾ ਪਤਾ ਲੱਗੇ ਵੀ ਮੇਰੇ ਮਗਰ ਹੈ ਕਿ ਇਹਦੇ ਮਗਰ ਆਉਂਦੇ, ਕੁੱਟਣਗੇ ਜ਼ਰੂਰ। ਉਹ ਮਿੰਟੂ ਉਹਨੂੰ ਕਹਿੰਦਾ ਤੂੰ ਹੋਰ ਪਾਸੇ ਨੂੰ ਭੱਜ ਲਾ, ਅਖੇ ਤੂੰ ਮਗਰ ਮੁੜ ਜਾ, ਇੱਧਰ ਨੂੰ ਭੱਜ ਲਾ ਬਾਣਾ ਨੂੰ। ਕਹਿੰਦਾ ਨਾ, ਮੈਂ ਤਾਂ ਤੇਰੇ ਮਗਰ ਹੀ ਚੱਲੂ। ਮਿੰਟੂ ਕਹਿੰਦਾ, ਮੈਂ ਕਿਹਾ ਵੀ ਇਹ ਕਟਾਊ ਸਾਲਾ। ਕਹਿੰਦਾ ਮੇਰੀਆਂ ਬੱਖੀਆਂ ਰਹਿ ਗਈਆਂ। ਕਹਿੰਦਾ ਉਧਰੋਂ ਇਹ ਉਹ ਭਾਗੀਆਂ ਨੂੰ ਮੁੜ ਗਿਆ, ਮੈਂ ਬਲਾਸਪੁਰ ਨੂੰ ਲੰਘ ਗਿਆ। ਕਹਿੰਦਾ ਉਹ ਸਾਰੇ ਝਾਰਨ ਵਾਲੇ ਭਾਗੀਆਂ ਨੂੰ ਮੁੜ ਗਏ। ਕਹਿੰਦਾ ਮੈਂ ਖੜ ਗਿਆ। ਕਹਿੰਦਾ ਮੈਂ ਕਿਹਾ ਮੈਂ ਭੁਲੇਖੇ 'ਚ ਹੀ ਭੱਜਿਆ ਯਾਰ, ਸਾਲੇ ਹੈ ਤਾਂ ਉਹਦੇ ਮਗਰ ਸੀ। ਕਹਿੰਦਾ ਉਦੋਂ ਮਤਲਬ ਕਿ ਡਰ ਡੂਰ ਨਹੀਂ ਹੁੰਦਾ ਸੀਗਾ ਲੜਾਈ ਪੜਾਈ ਦਾ ਵੀ ਆਪਾਂ ਲੜਨਾ ਜਾਂ ਨਹੀਂ। ਤੇ ਮਿੰਟੂ ਨੇ ਨਾ ਲੜਿਆ ਨਾ ਕਰਿਆ, ਉੱਠ ਕੇ ਤਿੰਨਾਂ ਦੇ ਨਾਲੋਂ ਹੀ ਭੱਜ ਲਿਆ। ਉਹਨੇ ਆਖਿਆ ਵੀ ਝਾਰਨੀਆਂ ਕੱਢ ਲਈਆਂ, ਕੀ ਇਹ ਮੇਰੇ ਮਾਰਨ। ਹੁਣ ਹੋ ਗਿਆ ਉਹਦੇ ਮੂਹਰੇ ਜਿਹੜਾ ਲੜਿਆ ਸੀ, ਉਹ ਤਾਂ ਉਹਦੇ ਮਗਰ ਪਏ ਵੇ ਊਂ ਹੀ ਸੱਤਰ ਤੇ ਜਾਵੇ।